ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ।
ਆ ਮੈਂ ਚਾਕ ਜਿਹਾ ਲਾ ਗਈ ਸੀ, ਉਹ ਜਿਹੜੀ ਆਪਣੀ ਲਛਮਣ ਰੇਖਾ ਕਹਿ ਦਿੰਦੇ ਨੇ। ਆ ਕਿਤੇ ਕੀੜੇ ਵੀ ਨਹੀਂ ਆਏ ਹੈਗੇ। ਇੱਧਰ ਹੀ ਰੱਖ ਲਓ। ਇੱਥੇ ਹੈਗੇ ਆ ਹੁਣ ਤਾਂ ਕੀੜੇ, ਅੱਜ ਸਾਰੇ ਨਿਕਲੇ ਫਿਰਦੇ ਆ ਬਾਹਰ, ਧੁੱਪ ਜੀ ਚ ਜ਼ਿਆਦੇ ਨਿਕਲਦੇ ਨੇ। ਇੱਕ ਹੋਰ ਵਸਾਉਣੀ ਪਊਗੀ।
ਹੂੰ।
ਕਰਨ, ਮਾਂਜਾ ਲੈ ਕੇ ਆ ਉਧਰੋਂ ਚੱਕ ਕੇ ਪੁੱਤ, ਉਹ ਵੱਡਾ ਗਾ ਮਾਂਜਾ, ਜਾ ਭੱਜ ਕੇ ਜਾ। ਬਾਲਟੀਆਂ ਤਾਂ ਮੈਨੂੰ ਲੱਗਦਾ ਉਹ ਗਿੱਲੀਆਂ ਹੀ ਨਾ ਪਈਆਂ ਹੁਣ ਹਾਲੀ। ਹਵਾ ਲੈਨੇ ਆ, ਬਹਿਨੇ ਆਗੇ ਪੱਖਾ ਲਾ ਕੇ। ਬਾਲਟੀ ਨਾਲ ਠੀਕ ਹੋਣ ਕਿ ਬੱਠਲ ਚ ਪਾਉਣਾ ਸੀ? ਬੱਠਲ ਵੀ ਪਿਆ ਹੁੰਦਾ, ਦੇਖ ਲੈਨੇ ਆ ਇੱਕ ਵਾਰ ਟਰਾਈ ਕਰਕੇ। ਇੱਕ ਵਾਰੀ ਵੀ ਲਾਉਣਾ ਪਊ ਪੱਖਾ ਕਿ ਦੂਜੀ ਵਾਰ ਵੀ ਲਾਉਣਾ ਪਊ?
ਵਾਧੂ ਇੱਕ ਵਾਰੀ।
ਇਹਨੂੰ ਕਹਣਾ ਪੈਣਾ ਫੂਸ ਜੇ ਨੂੰ ਵੈਸੇ। ਲਓ ਜੀ, ਆਪਾਂ ਬੀ ਨੂੰ ਪੱਖਾ ਲਾ ਦਈਏ। ਅੱਜ ਇਹਨੂੰ ਸਾਂਭ ਦਾਂਗੇ ਆਪਾਂ, ਢੋਲ 'ਚ ਪਾ ਦਾਂਗੇ। ਕਈ ਦਿਨ ਹੋ ਗਏ ਨਾ, ਧੁੱਪ ਲੱਗ ਗਈ ਐ ਇਹਨੂੰ, ਅੱਠ ਨੌਂ ਦਿਨ ਹੋ ਗਏ ਨੀ। ਜਿਹੜਾ ਫੋਕ ਜੀ ਹੋਊਗੀ ਉਹ ਨਿਕਲ ਜੂਗੀ। ਰੇਤਾ ਵੀ ਬਾਹਲਾ ਗਾ ਹਨਾ। ਥੋੜੀ ਤੂਰੀ ਕਰ ਲਓ ਇੱਕ ਵਾਰੀ ਹੋਰ, ਫਿਰ ਜਗ੍ਹਾ ਵਾਲੀ ਘੇਰਦੀ ਆ। ਨਹੀਂ, ਦੂਜੇ ਲੋਟ ਲੰਬੇ ਲੋਟ ਹੀ ਕਹਿੰਦੀ। ਉਰਾਂ ਨੂੰ ਬੰਨਣੀ ਸੀ ਵਿਚਾਲੇ ਜੀ। ਲਓ ਜੀ, ਇੰਨਾ ਫੂਸ ਨਿਕਲ ਆਇਆ ਵਿੱਚੋਂ, ਫੋਕ ਨਿਕਲੀ ਇੰਨੀ। ਇਹਨੂੰ ਆਪਾਂ ਬਾਅਦ ਚ ਇਕੱਠੀ ਕਰਾਂਗੇ। ਆ ਪੱਖੇ ਸੁੱਚ ਬੰਦ ਕਰ ਦਿਓ ਉਧਰੋਂ। ਢੋਲ ਚ ਕਾਹਦੇ ਨਾਲ ਪਾਵਾਂਗੇ? ਬਾਲਟੀਆਂ ਨਾਲ ਕਿ ਬੋਰੀਆਂ ਚ ਪਾ ਕੇ ਪਾ ਦਾਂਗੇ?
ਹਾਂ, ਕਿੱਧਰ ਫਸ ਤਾਰ ਫਸ ਗਈ ਇਹਦੇ ਵਿੱਚ। ਆਈ ਚ ਵੀ ਬਾਲਟੀ ਚ ਕੁਛ ਹੈਗਾ ਹੈ? ਕੁਛ ਹੈ ਤਾਂ ਨਹੀਂ ਇਹ ਚ। ਹਨੇਰੇ ਜਿਹੇ ਚ ਤਾਂ ਕੁਛ ਦਿਸਦਾ ਵੀ ਨਹੀਂ।
ਬਹੁਤ ਕੱਢ ਲਾ ਬਾਹਰ।
ਨਹੀਂ, ਖਾਲੀ ਆ। ਫਿਰ ਇੱਥੋਂ ਖਿੱਚਣਾ ਬਾਹਲਾ ਔਖਾ, ਇੱਥੇ ਹੀ ਪਾ ਦਿੰਨੇ ਆ। ਜੇ ਬੋਰੀ ਚ ਪਾ ਲੈਂਦੇ ਵਧੀਆ ਰਹਿੰਦੇ, ਮੈਨੂੰ ਤਾਂ ਲੱਗਦਾ ਐ ਤਾਂ ਬਾਹਲੇ ਗੇੜੇ ਲੱਗ ਜਾਣਗੇ। ਅੱਧਾ ਕੁ ਤਾਂ ਹੀ ਲੈ ਜਾਂਗੇ ਪੱਲੀ ਜੀ ਚ ਫੜ ਕੇ, ਕੋਲੇ ਜਾ ਕੇ ਭਰ ਕੇ ਬਾਲਟੀਆਂ ਪਾ ਦਾਂਗੇ। ਉਹ ਹਰੀ ਜੀ ਬਾਲਟੀ ਪਹਿਲੀ ਨਹੀਂ ਸੀ ਵੱਡੀ? ਇਹ ਚ ਤਾਂ ਪੈਣੀ ਨਹੀਂ ਮੈਨੂੰ ਲੱਗਦਾ। ਇੱਕ ਹਰਾ ਜਿਹੜਾ ਉਹ ਸੀ ਆਪਣਾ ਵੱਡਾ ਜਿਹਾ ਹੋਇਆ ਸੀ ਢੋਲ ਜਿਹਾ। ਆ ਰਹਿ ਗਿਆ ਇਧਰੋਂ, ਠੀਕ ਹੈ। ਉਹ ਅੱਗੇ ਹੋਇਆ।
ਸਾਂਭ ਦਿੱਤੀ ਆ, ਕੁਛ ਆਹ ਢੋਲ ਚ ਪਾਤੀ ਹਨਾ, ਉਹ ਭਰ ਗਿਆ ਬਸ, ਉਹ ਲਾਸਟ ਬਾਲਟੀ ਨਾਲ ਭਰ ਜੂਗਾ। ਤੇ ਬਸ ਆਹ ਕੂੜਾ ਜਿਹਾ ਇਕੱਠਾ ਕਰਕੇ ਆਪਾਂ ਬੱਠਲ ਚ ਪਾ ਦਿੰਨੇ ਆ। ਤੇ ਇੱਕ ਦਿਨ ਨਾ ਧੋਵਾਂਗੇ ਫਰਸ਼। ਤੇ ਹੁਣ ਕਾਲਸ ਕੂਲਸ ਜੀ ਵੀ ਡਿੱਗਣੋਂ ਹਟ ਗਈ ਆ। ਤੇ ਇਧਰੋਂ ਬਸ ਜਿਹੜੀ ਮੋਟੀ ਮੋਟੀ ਜੀਰੀ ਜੀ ਇੱਧਰ ਖਿੰਡੀ ਆ ਹਨਾ, ਉਹ ਚੱਕ ਦਾਂਗੇ। ਇਹਨੂੰ ਕੂੜਾ ਇਕੱਠਾ ਕਰਕੇ ਇਹਨੂੰ ਬੱਠਲ ਚ ਪਾ ਦਿੰਨੇ ਆ। ਬਸ ਆਹ ਢੋਲ ਧਰਾ ਦਿੰਨੇ ਆ ਚੱਕ ਕੇ। ਤੇ ਉਧਰ ਆਪਣਾ ਰਹਿ ਗਿਆ ਪੋਚਾ ਕੱਲਾ, ਤੇ ਉਹ ਪੋਚਾ ਆਪਾਂ ਲਾ ਲਾਂਗੇ। ਇੱਕ ਤਾਂ ਅੱਜ ਬੱਚੇ ਘਰੇ ਸੀ ਹਨਾ, ਮੈਨੂੰ ਵੀ ਫਿਰ ਐ ਹੁੰਦਾ ਵੀ ਜਿੱਦੇ ਛੁੱਟੀ ਹੁੰਦੀ ਆ ਉਹਦੇ ਮੈਨੂੰ ਵੀ ਕੰਮਾਂ ਦਾ ਲਾਹਾ ਜਿਹਾ ਹੋ ਜਾਂਦਾ। ਤੇ ਤਾਂ ਕਰਕੇ ਬਸ ਉਧਰ ਜਾ ਕੇ ਹੁਣ ਆਪਾਂ ਪੋਚੇ ਦਾ ਕੰਮ ਨਿਬੇੜਾਂਗੇ। ਤੇ ਇਹ ਕੰਮ ਨਿਬੜ ਗਿਆ ਹਨਾ, ਇਹਨਾਂ ਨੇ ਜਾਣਾ ਸੀ ਖੇਤ। ਉਹਦੇ ਉੱਤੇ ਵਧੀਆ ਹੈਗਾ ਸੀ, ਨਾਲੇ ਭਾਰ ਹੈਗਾ ਸੀ ਰੱਖਿਆ ਹੋਇਆ। ਇੱਕ ਬਾਲਟੀ ਹੋਰ ਸੀ।
ਆ ਸਾਡੇ ਝੋਲੇ ਜਵਾ ਘਰ ਤੇ ਬਾਲਟੀ।
ਇਹਦੇ ਉੱਤੇ ਪਹਿਲਾਂ ਢੋਲ ਧਰ ਦੇ, ਉੱਤੇ ਧਰ ਦਾਂਗੇ ਬਾਲਟੀ। ਬਾਲਟੀ ਦਾ ਕਈ ਵਾਰ ਕੱਢਣਾ ਪੈ ਜਾਂਦਾ ਕੁਛ ਫਿਰ ਫਿਰ
ਇਹ ਦੂਜੇ ਸਮਾਨ ਹੀ ਪਿਆ ਜਾਂਦੇ।
ਇਹ ਫਿਰ ਟੇਢੀ ਹੁੰਦੀ ਹੈ ਇੱਥੇ ਬਾਲਟੀ, ਸਹੀ ਨਹੀਂ ਡਿੱਗਦੀ।
ਟੱਕੀ ਬਸ ਐਂ ਛੱਡ ਦੇ।
ਇਹਨੂੰ ਨਾ ਧਰਦਾ ਫਿਰ ਵਿੱਚ।
ਉਹ ਚੂਹੀਆਂ ਖਾ ਜਾਣਗੀਆਂ ਇਹਨੂੰ। ਕਰਦੇ ਲੰਬਾ ਹੀ ਆ ਇਹ, ਟਿਕ ਜੂਗਾ।
ਫਿਰ ਇਹਦਾ ਖੁੰਝਾ ਜਿਹਾ ਤਾਂ ਨਿਕਲਦਾ ਹੀ ਆ ਬਾਹਰ ਐ। ਜੀਰੀ ਜੂਰੀ ਨੂੰ ਪੱਖਾ ਲਾ ਕੇ ਇੱਧਰ ਵੀ ਆਪਾਂ ਪੋਚੇ ਪੁੱਚੇ ਲਾ ਦਿੱਤੇ ਨੇ, ਇੱਧਰ ਪੱਖਾ ਚਲਾ ਦਿੱਤਾ ਆਪਾਂ ਨੇ। ਥੋੜਾ ਸਲੋ ਜਿਹਾ ਹੀ ਚੱਲਦਾ ਇਹ ਪੱਖਾ, ਪਤਾ ਨਹੀਂ ਕੀ ਹੋ ਗਿਆ ਇਹਨੂੰ। ਤੇ ਇਧਰੋਂ ਪੋਚਾ ਸੁੱਕ ਜੂਗਾ। ਬਸ ਆਹ ਦੋ ਕਮਰੇ ਰਹਿ ਗਏ ਮੇਰੇ, ਤੇ ਇਹਨਾਂ ਨੂੰ ਆਪਾਂ ਲਾ ਦਿੰਨੇ ਆ ਇਹਦੇ ਵਿੱਚ ਪੋਚਾ। ਨਾਲੇ ਉਧਰੋਂ ਕੰਮ ਨਿਬੜ ਗਿਆ ਆਪਣਾ, ਨਾਲੇ ਇਧਰੋਂ ਨਿਬੜ ਗਿਆ। ਚਲੋ ਜੀ, ਇੱਥੇ ਆਪਾਂ ਵੀਡੀਓ the and ਕਰਦੇ ਆਂ। ਤੇ ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਵੱਧ ਤੋਂ ਵੱਧ, ਤੇ ਵੀਡੀਓ ਨੂੰ ਹਾਈਪ ਵੀ ਜਰੂਰ ਕਰਿਆ ਕਰੋ। ਤੇ ਚਲੋ ਜੀ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।